ਸੋ ਡਾਕਟਰ ਸਾਹਿਬ ਬਾਰੇ ਮੈਂ ਇਹੀ ਕਹੂੰਗਾ ਜਦੋਂ ਵਿਧਾਨ ਸਭਾ ਚ ਵੀ ਬੋਲਦੇ ਸੀਗੇ ਤਾਂ ਹਮੇਸ਼ਾ ਟੂ ਦਾ ਪੁਆਇੰਟ ਤੇ ਆਪਣੇ ਲੋਕਾਂ ਦੀ ਗੱਲ ਕਰਦੇ ਸੀ ਤੇ ਸਪੀਕਰ ਸਾਹਿਬ ਇਹਨਾਂ ਨੂੰ ਮੌਕਾ ਵੀ ਪੂਰਾ ਖੁੱਲਾ ਦਿੰਦੇ ਸੀ ਕਿਉਂਕਿ ਪਤਾ ਲੱਗ ਜਾਂਦਾ ਕਿ ਕੋਈ ਸ਼ੋਰ ਸ਼ਰਾਬੇ ਵਾਲੀ ਗੱਲ ਨਹੀਂ ਕਰਨੀ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਕਰਨੀ ਸਿਰਫ ਆਪਣੇ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਹੈ ਆਪਣੇ ਇਲਾਕੇ ਦੇ ਮੰਗਾਂ ਦੀ ਗੱਲ ਕਰਨੀ ਹੈ ਤਾਂ ਫਿਰ ਉਹ ਉਸ ਐਮਐਲਏ ਨੂੰ ਜਾਂ ਉਸ ਐਮਪੀ ਨੂੰ ਟਾਈਮ ਮਿਲ ਲੱਗ ਜਾਂਦਾ ਜਿਸ ਤਰ੍ਹਾਂ ਮੈਂ ਵੀ 8 ਸਾਲ ਆ ਕੇ ਆਂ ਪਾਰਲੀਮੈਂਟ ਚ ਤਾਂ ਸਪੀਕਰ ਸਾਹਿਬ ਨੂੰ ਪਤਾ ਲੱਗ ਜਾਂਦਾ ਕਿ ਇਹਨੇ ਫालतू ਗੱਲ ਨਹੀਂ ਕਰਨੀ ਇਹਨੇ ਆਪਣੀ ਗੱਲ ਕਰਕੇ ਬਹਿ ਜਾਣਾ ਤਾਂ ਫਿਰ ਟਾਈਮ ਮਿਲ ਜਾਂਦਾ ਬੋਲਣ ਦਾ ਜਿਹਨੇ ਹੁਣ ਕੋਈ ਕੰਟਰੋਵਰਸੀ ਕ੍ਰੀਏਟ ਕਰਨੀ ਹੈ ਹਰ ਵਕਤ ਫਿਰ ਸਪੀਕਰ ਨੂੰ ਵੀ ਇਹ ਲੱਗਣ ਲੱਗ ਜਾਂਦਾ ਕਿ ਇਹਦੇ ਬੋਲਣ ਨਾਲ ਕਿਤੇ ਕੋਈ ਰੌਲਾ ਨਾ ਪੈ ਜਾਏ ਇਸ ਕਰਕੇ ਉਹ ਇਗਨੋਰ ਕਰਨ ਲੱਗ ਜਾਂਦੇ ਆ ਪਰ ਡਾਕਟਰ ਸਾਹਿਬ ਨੇ ਜਿੰਨਾ ਵੀ ਬੋਲੇ ਰਿਕਾਰਡ ਉੱਤੇ ਪਿਆ ਸਾਰਾ ਤੁਸੀਂ ਵੀ ਆਪਣੇ ਕੈਮਰਾ ਰੱਖੀ ਉਹਨੂੰ ਟੈਲੀਕਾਸਟ ਕੀਤਾ ਹੋਊਗਾ ਜਿੰਨਾ ਹੀ ਬੋਲਿਆ ਉਹ ਆਪਣੇ ਲੋਕਾਂ ਦੇ ਹੱਕ ਚ ਬੋਲਿਆ ਜਿਸ ਝੰਡੇ ਨੂੰ ਲੈ ਕੇ ਜਿੱਤ ਕੇ ਆਏ ਨੇ ਉਸ ਝੰਡੇ ਨੂੰ ਲੈ ਕੇ ਬੋਲਿਆ ਔਰ ਮੇਰੇ ਕੋਲੇ ਆ ਕੇ ਕਈ ਵਾਰ ਜਿਹੜਾ ਮੇਰੇ ਕੋਲ ਮੰਗ ਪੱਤਰ ਦੇ ਕੇ ਕਿ ਮੈਂ ਆਪ ਸ਼ਹਿਰ ਚ ਆ ਚਾਹੁੰਨਾ ਮੈਂ ਪਿੰਡਾਂ ਚ ਆ ਪ੍ਰੋਬਲਮ ਹੈ ਸਾਨੂੰ ਫੰਡ ਦਿਓ ਸੋ ਅਸੀਂ ਇਸ ਪੱਖੋਂ ਕਦੇ ਵੀ ਇਹਨਾਂ ਨੂੰ ਇਨਕਾਰ ਨਹੀਂ ਕੀਤਾ ਚੱਲ ਕੇ ਆਉਂਦੇ ਰਹੇ ਘੰਟਾ-ਘੰਟਾ ਸੀ ਮਿਲ ਕੇ ਬਹਿ ਕੇ ਗੱਲ ਵੀ ਕਰਦੇ ਰਹੇ ਕਿ ਤੁਸੀਂ ਦੱਸੋ ਕੋਈ ਗੱਲ ਨਹੀਂ ਮੇਰੇ ਲਈ ਕੋਈ ਇਹ ਨਹੀਂ ਹੈਗਾ ਕਿ ਜੇ ਜੇ ਕੋਈ ਐ ਐਮਐਲਏ ਜਿਹੜਾ ਉਹ ਵਿਰੋਧੀ ਧਿਰ ਦਾ ਤਾਂ ਮੈਂ ਉੱਥੇ ਉਸ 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 ਲੋਕਾਂ ਨੂੰ ਸਜ਼ਾ ਦੇਵਾਂ ਮੈਂ ਉੱਥੇ ਕਿ ਮੈਂ ਉੱਥੇ ਗ੍ਰਾਂਟ ਨਾ ਦੇਵਾਂ ਜਾਂ ਉੱਥੇ ਦੇ ਵਿਕਾਸ ਦੇ ਕੰਮਾਂ ਤੇ ਕੋਈ ਰੋਕ ਲਾਵਾਂ ਅਸੀਂ ਇਸ ਤਰ੍ਹਾਂ ਦੀ ਜਿਹੜੀ ਛੋਟੀ ਰਾਜਨੀਤੀ ਨਹੀਂ ਕਰਦੇ ਜਿਹੜੀ ਕਿ ਉਹ ਕਰਦੇ ਰਹੇ ਆ ਪਹਿਲਾਂ ਜਿਹੜੇ ਬਾਕੀ ਰਵਾਇਤੀ ਪਾਰਟੀਆਂ ਵਾਲੇ ਕਿ ਜੇ ਇਸ ਗਲੀ 'ਚੋਂ ਸਾਨੂੰ ਵੋਟਾਂ ਨਹੀਂ ਪਈਆਂ ਤਾਂ ਉਹਦੀਆਂ ਦੋ ਪੁਲੀਆਂ ਹੀ ਪੱਟ ਦੋ ਤੇ ਬਾਅਦ 'ਚ ਕਹੀ ਜਾਓ ਲੈ ਪੁਲੀਆਂ ਬਣਵਾ ਕੇ ਦਿਖਾਓ ਹੁਣ ਤੁਸੀਂ ਤੁਹਾਨੂੰ ਵੋਟਾਂ ਨਹੀਂ ਪਈਆਂ ਇਸ ਕਿਸਮ ਦੀ ਛੋਟੀ ਰਾਜਨੀਤੀ ਅਸੀਂ ਨਹੀਂ ਕਰਦੇ ਮੈਂ ਜਦ ਜਿਸ ਦਿਨ ਰਿਜ਼ਲਟ ਆਇਆ ਸੀ 10 ਮਾਰਚ ਨੂੰ ਮੈਂ ਉਸੇ ਦਿਨ ਵੀ ਕਹਿਆ ਸੀ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਨਹੀਂ ਪਾਈਆਂ ਉਹਨਾਂ ਦਾ ਵੀ ਬਹੁਤ ਧੰਨਵਾਦ ਪਰ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਸੋ ਮੁੱਖ ਮੰਤਰੀ ਤਾਂ ਮੈਂ ਸਾਰੇ ਪੰਜਾਬੀਆਂ ਦਾ ਕਸਟੋਡੀਅਨ ਤਾਂ ਮੈਂ 3.5 ਕਰੋੜ ਲੋਕਾਂ ਦਾ ਹੀ ਹਾਂ ਸੋ ਮੈਂ ਕੋਈ ਦਰਿਆਤ ਜਾਂ ਕੋਈ ਪੱਖਪਾਤ ਕਦੇ ਨਹੀਂ ਕਰਦਾ ਮੇਰੇ ਲਈ ਨਕੋਦਰ ਵੀ ਇਹੋ ਜ ਹੈ ਮੇਰੀ ਨਵਾਂ ਸ਼ਹਿਰ ਵੀ ਹੋਇਆ ਜੇ ਪੰਗਾ ਵੀ ਹੋਇਆ ਜੇ ਮੇਰੇ ਲਈ ਮੂਨਕ ਵੀ ਹੋਇਆ ਜੇ ਪੁਹਾਨੀਗੜ ਵੀ ਹੋਇਆ ਜੇ ਮੇਰੇ ਲਈ ਕਨੌਰ ਵੀ ਹੋਇਆ ਜੇ ਮੇਰੇ ਲਈ ਸਨੌਰ ਵੀ ਹੋਇਆ ਜੇ ਸੋ ਜੇ ਪੰਜਾਬ ਦੇ ਵਿੱਚ ਕੋਈ ਤਰੱਕੀ ਹੋਊਗੀ ਸਾਰੇ ਪੰਜਾਬ ਦੇ ਵਿੱਚ ਕਿਤੇ ਵੀ ਤਰੱਕੀ ਹੋਊਗੀ ਤਾਂ ਉਹ ਇਹ ਉਹਦਾ ਜਿਹੜਾ ਸ਼ਾਬਾਸ਼ੇ ਮਿਲੂਗੀ ਕੱਲ ਬੱਚਿਆਂ ਨੂੰ ਨਿਯੁਕਤੀ ਪੱਤਰ ਬੰਦੇ ਹੋ ਆਪ ਬੋਲ ਰਹੇ ਸੀ ਕੋਈ ਕੋਈ ਜਗਰਾਉ ਤੋ ਸੀ ਕੋਈ ਮੁਕਸਰ ਤੋ ਸੀ ਕੋਈ ਫਾਜ਼ਿਲਕਾ ਤੋ ਸੀ ਕੋਈ ਬਠਿੰਡੇ ਤੋਂ ਸੀ ਕੋਈ ਸੰਗਰੂਰ ਤੋਂ ਸੀ ਕੋਈ ਅੰਮ੍ਰਿਤਸਰ ਤੋਂ ਸੀ ਸਾਰੇ ਪੰਜਾਬ ਤੋਂ ਆਏ ਹੋਏ ਸੀ ਤੇ ਉਹ ਦੱਸ ਰਹੇ ਸੀ ਆਪਣੀਆਂ ਆਪਣੀਆਂ ਕਹਾਣੀਆਂ ਕਿ ਬਾਹਰ ਜਾਣ ਦਾ ਪ੍ਰੋਗਰਾਮ ਬਣ ਗਿਆ ਸੀ ਪਰ ਅਸੀਂ ਬਦਲਤਾ ਹੁਣ ਅਸੀਂ ਇੱਥੇ ਹੀ ਰਹਿ ਕੇ ਜਿਹੜਾ ਉਹ ਆਵਦੀ ਤਰੱਕੀ ਕਰਾਂਗੇ ਪੜਾਂਗੇ ਤੇ ਆਮ ਆਨIi ਪਾਰਟੀ ਜੋ ਸਾਡੇ ਅਰਵਿੰਦ ਕੇਜਰੀਵਾਲ ਦੀ ਸਾਡੇ ਸੁਪਰੀਮ ਉਹਨਾਂ ਦਾ ਵੀ ਪਹਿਲਾਂ ਐਜੂਕੇਸ਼ਨ ਤੇ ਹੈਲਥ ਉਹਨਾਂ ਦੀ ਪ੍ਰਾਇੋਰਟੀ ਹੈ ਅੱਜ ਵੀ ਕਿ ਬਾਬਾ ਸਾਹਿਬ ਦਾ ਸੁਪਨਾ ਅਧੂਰਾ ਕੇਜਰੀਵਾਲ ਕਰੇਗਾ ਪੂਰਾ ਉੱਥੇ ਨਾਰਾ ਦਿਂਦੇ ਰਹੇ ਜਦੋਂ ਸਕੂਲ ਬਣਾਉਂਦੇ ਰਹੇ ਆ ਉੱਥੇ ਸੀ ਤਾਂ ਬਾਬਾ ਸਾਹਿਬ ਭੀਮਰਾਓਂ ਮੇਦਕਰ ਜੀ ਉਹਨਾਂ ਨੂੰ ਸਕੂਲ ਦੇ ਵਿੱਚ ਕਲਾਸ 'ਚ ਬੈਠਣ ਹੀ ਨਹੀਂ ਦਿੱਤਾ ਜਾਂਦਾ ਸੀ ਛੂਆ ਛੂਤ ਦਾ ਇੰਨਾ ਜਵਾਨਾ ਸੀ ਉਹ ਪਰਾਂ ਬੈਹ ਜਾਂਦੇ ਸੀ ਫਿਰ ਜਦੋਂ ਪੀਰੀਅਡ ਖਤਮ ਹੁੰਦਾ ਸੀਗਾ ਤਾਂ ਉਹ ਆਪਣੇ ਜਿਹੜੇ ਸਹਿਪਾਠੀ ਸੀ ਉਹਨਾਂ ਤੋਂ ਪੁੱਛਦੇ ਹੁੰਦੇ ਸੀ ਤੈਨੂੰ ਕੀ ਪੜਾਇਆ ਉਹ ਮੈਨੂੰ ਪੜਾ ਦੇ ਇੱਥੋਂ ਇੱਥੋਂ ਪੜ ਕੇ ਉਹਨਾਂ ਨੇ ਬਾਅਦ ਵਿੱਚ ਅਮਰੀਕਾ ਤੋਂ ਲੰਡਨ ਤੋਂ ਪੀ ਐਚ ਡੀ ਆਂ ਕੀਤੀ ਹਾਲਾਂਕਿ ਕੋਈ ਫਾਈਨੈਂਸ਼ਲੀ ਸੌਂਡ ਨਹੀਂ ਸੀ ਉਹਨਾਂ ਨੇ ਫਿਰ ਇੱਕ ਕਥਨ ਲਿਖਿਆ ਕਿ ਵਿਦਿਆ ਜਿਹੜੀ ਹੈ ਉਹ ਇੱਕ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਇਹਨੂੰ ਪੀਊਗਾ ਉਹ ਤਾਂ ਦਹਾੜੂ ਵੀ ਦਹਾੜੂਗਾ ਸੋ ਸਾਡਾ ਵੀ ਇਹ ਏਜੰਡਾ ਹੈ ਕਿ ਅਸੀਂ ਐਜੂਕੇਸ਼ਨ ਗਰੀਬਾਂ ਦੇ ਬੱਚਿਆਂ ਨੂੰ ਖਾਸ ਤੌਰ ਤੇ ਦੇਈਏ ਜੋ ਸਕੂਲ ਆਫ ਐਮੀਨੈਂਸ ਦਾ ਅਸੀਂ ਸਮਾਰਟ ਸਕੂਲ ਬਣਾ ਰਹੇ ਹਾਂ ਗਰੀਬਾਂ ਦੇ ਬੱਚੇ ਪੜ ਕੇ ਇਸ ਵਾਰ 158 ਬੱਚੇ JEE ਦਾ ਟੈਸਟ ਪਾਸ ਕਰ ਗਏ 158 ਬੱਚੇ ਪੰਜਾਬ ਦੇ ਪਹਿਲੀ ਵਾਰ ਹੋਇਆ JEE ਦਾ ਟੈਸਟ ਪਾਸ ਕਰ ਗਏ ਸਰਕਾਰੀ ਸਕੂਲਾਂ ਦੇ ਬੱਚੇ ਔਰ 10ਵੀਂ ਚੋਂ 8ਵੀਂ ਚੋਂ 12ਵੀਂ ਚੋਂ ਫਸਟ ਕੌਣ ਸਰਕਾਰੀ ਸਕੂਲਾਂ ਦੇ ਬੱਚੇ ਮੰਨ 700 ਚੋਂ 699 ਨੰਬਰ ਲੈ ਕੇ ਆਉਂਦੇ ਕਿਉਂਕਿ ਟੀਚਰ ਆ ਗਏ ਟੀਚਰਾਂ ਨੂੰ ਸਿੰਗਾਪੁਰ ਤੋਂ ਟ੍ਰੇਨਿੰਗ ਦਿਵਾਤੀ ਤੇ ਐਸੀ ਤਰੀ ਹੈਲਥ ਦੇ ਵਿੱਚ ਹੋਇਆ ਇਸੇ ਤਰੀ ਬਿਜਲੀ ਦੇ ਵਿੱਚ ਹੋਇਆ ਇਸ ਤਰੀ ਇਨਫਰਾਸਟ੍ਰਕਚਰ ਚ ਹੋਇਆ ਅਸੀਂ ਲਾ ਕੇ ਰਾਵਾਂਗੇ ਔਰ ਸਭ ਤੋਂ ਵੱਡਾ ਫੈਸਲਾ ਜਿਹੜਾ ਪਹਿਲਾ ਫੈਸਲਾ ਸੀ 16 ਮਾਰਚ ਨੂੰ ਜਦੋਂ ਸੌ ਚੁੱਕੀ ਖੜਕਰ ਕਲਾ ਤਾਂ ਸੌ ਚੁੱਕਰ ਤੋਂ ਸੌਰੀ ਸੌ ਚੁੱਕਣ ਤੋਂ ਬਾਅਦ ਜਦੋਂ ਚਾਰਜ ਲਿਆ ਤਾਂ ਸਭ ਤੋਂ ਪਹਿਲਾ ਫੈਸਲਾ ਇਹ ਸੀਗਾ ਕਿ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਚਾਹ ਡੀਸੀ ਦਫ਼ਤਰਾ ਚਾਹ ਤਹਿਸੀਲਦਾਰ ਦਾ ਦਫ਼ਤਰ ਦਫ਼ਤਰ ਹੈ ਚਾਹ ਕੋਈ ਐਡੀਐਸਪੀ ਦਾ ਦਫ਼ਤਰ ਹੈ ਚਾਹ ਕੋਈ ਕੋਈ ਵੀ ਸਰਕਾਰੀ ਦਫ਼ਤਰ ਉੱਥੇ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ ਉੱਥੇ ਡਾਕਟਰ ਵੀਮਰਾਵ ਮੇਦਕਰ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲੱਗੂਗੀ ਉਹ ਲੱਗੀ ਹੋਈ ਹੈ ਤੁਸੀਂ ਜਾ ਕੇ ਦੇਖ ਸਕਦੇ ਹੋ ਇੱਕ ਨੇ ਸੰਵਿਧਾਨ ਬਣਾਇਆ ਇੱਕ ਨੇ ਦੇਸ਼ ਦੇਸ਼ ਬਣਾਇਆ ਤੇਨਾਂ ਦੋਨਾਂ ਦੀ ਫੋਟੋ ਲੱਗੀ ਹੋਈ ਹੈ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡਾਕਟਰ ਸੁਖੀ ਜੀ ਇਹਨਾਂ ਦੋਨਾਂ ਨੂੰ ਰਿਪਰੈਜ਼ੈਂਟ ਕਰਦੇ ਆ ਸ਼ਹੀਦ ਭਗਤ ਸਿੰਘ ਦੀ ਧਰਤੀ ਤੋਂ ਐਮਐਲਏ ਨੇ ਤੇ ਡਾਕਟਰ ਵੀਮਰਾਵ ਮੇਦਕਰ ਦੀ ਸੋਚ ਦੇ ਧਾਰਨੀ ਨੇ ਸਾਡੀ ਪਾਰਟੀ ਨੂੰ ਅੰਚ ਬਹੁਤ ਬਾਲ ਮਿਲਿਆ ਔਰ ਸਾਨੂੰ ਇੱਕ ਐਸਾ ਨੇਤਾ ਜਿਹੜਾ ਦਵੇ ਕੁਝਲੇ ਲੋਕਾਂ ਦੀਆਂ ਸਮੱਸਿਆ ਨਾਲ ਜਾਣਦਾ ਹੈ ਖੁਦ ਉਹਨੇ ਪਿੰਡੇ ਤੇ ਹਨਾਈਆਂ ਹੋਈਆਂ ਨੇ ਉਹ ਸਾਡੀ ਪਾਰਟੀ ਜੁਆਇਨ ਕਰ ਰਿਹਾ ਹੈ ਤਾਂ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਇਹਨਾਂ ਦੇ ਤਜਰਬੇ ਦਾ ਇਹਨਾਂ ਦੇ ਐਕਸਪੀਰੀਅੰਸ ਦਾ ਆਉਣ ਵਾਲੇ ਦਿਨਾਂ 'ਚ ਅਸੀਂ ਇਸਤੇਮਾਲ ਵੀ ਕਰਾਂਗੇ ਔਰ ਜੋ ਜੋ ਵੀ ਇਹਨਾਂ ਦੇ ਸਾਥੀ ਐ ਇਹਨਾਂ ਨਾਲ ਸੰਘਨਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਸਰਕਾਰਾਂ 'ਚ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਮਿਲ ਕੇ ਕੰਮ ਕਰਾਂਗੇ ਹੁਣ ਮੈਂ ਇੱਕ ਮਿੰਟ ਲਈ ਕਹੂੰਗਾ ਡਾਕਟਰ ਸੁਖੀ ਜੀ ਹਾਂ ਇੱਕ ਪਹਿਲਾਂ ਮੈਂ ਜੁਆਇਨਿੰਗ ਦਾ ਰਸਮ ਅਦਾ ਕਰ ਲਾ ਉਸ ਤੋਂ ਬਾਅਦ ਸੁਖੀ ਜੀ ਬੋਲੇ ਵੈਲਕਮ ਸਰ ਦੱਸੋ ਹਾਂ ਜੀ ਕਹਿੰਦੇ ਸਰ ਮਰਕਾਨ ਜੀ ਥੈਂਕ ਯੂ ਅੱਜ ਆਮਾਦੀ ਪਾਰਟੀ ਦੇ ਸਟੇਪੋਟਿਸ ਦਾ ਜੋ ਪੰਜਾਬ ਦੇ ਚੀਫ ਮਿੰਿਸਟਰ ਸੁਖਾ ਕੁਮਾਰ ਸਿੰਘ ਮਾਨ ਸਰ ਪਰ ਉਹਨਾਂ ਦੇ ਨਾਲ ਡਾਕਟਰ ਸੁਨੀਲ ਪਾਠੇ ਜੀ ਮੇਰੇ ਜਿਹੜੇ ਬਹੁਤ ਨੇੜੇ ਦੇ ਸਾਥੀ ਹੈ ਮੇਰੇ ਨਾਲ ਵਿਧਾਨ ਸਭਾ ਚ ਪਿਛਲੇ ਦਿਨੀਂ ਦੇ ਨਾਲ ਸੀ ਸਰਦਾਰ ਗੁਰਾਂ ਸਿੰਘ ਕੰਡੋਈ ਸਾਹਿਬ ਪਰ ਅੱਜ ਮੇਰੇ ਨਾਲ ਜੋ ਮਾਨ ਪ੍ਰਾਪਤ ਕਰ ਰਹੇ ਹੈ ਸ਼ੀਸ਼ੋਲਾ ਟੰਡਾ ਜਿਹੜੇ ਹੀ ਭਗਵਾਨ ਸੇਵਾਸੀ ਵਿਦੇ ਪ੍ਰਧਾਨ ਨੇ ਔਰ ਸਮੁੱਚੇ ਮੇਰੇ ਰਿਸ਼ਤੇ ਨਾਲ ਹੀ ਸਾਥੀ ਪ੍ਰਸ ਸਭ ਤੋਂ ਵੱਧ ਤਾਂ ਮੈਂ ਸਦਾ ਪੁਸ਼ੀ ਮਾਨ ਸਾਹਿਬ ਸੀਐਮ ਸਾਹਿਬ ਦਾ ਔਰ ਡਾਕਟਰ ਸੰਦੀਪ ਆਠੇ ਜੀ ਬਤਲਵਾਤ ਕਰਦਾ ਕਿ ਮੈਨੂੰ ਉਸ ਵੇਲੇ ਉਹਨਾਂ ਨੇ ਜੁਆਇਨ ਕਰਾਇਆ ਮੈਨੂੰ ਲੱਗਦਾ ਜੀ ਇਸ ਪਾਰਟੀ ਦੇ 92 ਐਮਐਲਏ ਹੋਣ ਉਹਨਾਂ ਨੂੰ ਸ਼ਾਇਦ ਦੂਸਰੇ ਐਮਐਲਏ ਵੀ ਹੋਣ ਨਹੀਂ ਪੈਂਦੀ ਰਾਜ ਮੈਂ ਮਾਨ ਮਹਿਸੂਸ ਕਰ ਰਿਹਾ ਕਿ ਮੈਂ ਆਮ ਆਦਮੀ ਪਾਰਟੀ ਦਾ ਇੱਕ ਸਪਾਈ ਕਰਨ ਜਾ ਰਿਹਾ ਮੈਂ ਉਸ ਹਲਕੇ ਤੋ ਆਣਾ ਜਿੱਥੇ ਸ਼ਿਦੇ ਉਸਦਾ ਪੱਗ ਸਿੰਘ ਦਾ ਜਿਹੜੀ ਬੈਂਡ ਹੈ ਪਰ ਮੇਰੀ ਸਦਾਈ ਇਹ ਦਿਨੀ ਖਾਸ ਵੀ ਰਹੀ ਹੈ ਕਿ ਉਹ ਹਲਕਾ ਜਿੱਥੇ ਸ਼ਿਦੇ ਉਸਦਾ ਪੱਗ ਸਿੰਘ ਲਈ ਆਪਣਾ ਬਚਪਨ ਦੱਸਿਆ ਹੋਵੇ। ਔਰ ਸਾਨੂੰ ਅੱਜ ਕੇ ਜਿਵੇਂ ਐਮਐਲਏ ਨੇ ਜਾਂ ਸਾਰੇ ਹੀ ਆਜ਼ਾਦੀ ਦਾ ਨਿਗਮਾਇਓ ਸ਼ਹੀਦਾਂ ਦਾ ਸਰਪੰਚ ਦਿੱਤਾ ਹੋਇਆ ਹੈ। ਔਰ ਮੈਨੂੰ ਵੀ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਸਾਬਸੀ ਕਾਸ਼ੀਰਾਮ ਜੀ। ਜਿਹੜਾ ਨੇ ਸਾਨੂੰ ਡਾਕਟਰ ਬੇਟ ਕਰਦਾ ਜੋ ਸਾਡੇ ਤੇ ਉਹਨਾਂ ਦੇ ਅਹਿਸਾਨ ਨੇ ਜੋ ਸਾਡੇ ਲਈ ਉਹਨੇ ਕੀਤਾ। 50 ਸਾਲਾਂ ਦੇ ਕੇ ਆਮ ਆਦਮੀ ਪਾਰਟੀ joint ਦਾ ਸਭ ਤੋਂ ਵੱਡਾ ਕਾਰਨ ਇਹ ਰਿਹਾ ਤੇ ਜਦੋਂ ਮੈਂ ਸੀਐਮ ਸਾਹਿਬ ਨੂੰ ਇਹ ਕਿਹਾ ਕਿ ਕਿ ਸ਼ਿਖਦੇਵ ਸਰਪੰਕ ਸਿੰਘ ਨੇ ਬੰਦ ਤੋਂ ਸੋਚੂਕੀਆ ਮੈਂ ਜਿਸ ਨੇ ਸੋਚ ਚੁੱਕੀ ਸੀ ਮੈਂ ਉਸਨ ਉਸ ਸੋਚ ਮਗਰਮ ਦੇ ਵਿੱਚ ਹਾਜ਼ਰ ਸੀ ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਉੱਥੇ ਯੋ ਉਨ੍ਹਾਂ ਦੇ ਨਾਂ ਤੇ ਇੱਕ ਮੈਡੀਕਲ ਕਾਲਜ ਬਣਾਓ ਤਾਂ ਇਹਨਾਂ ਨੇ ਬਿਦੌਂ ਨਹੀਂ ਹੈਜ਼ਿਟੇਸ਼ਨ ਉਸੇ ਵੀ ਕਿਹਾ ਕਿ ਮੈਂ ਇਸ ਤਰ੍ਹਾਂ ਤੇ ਮੈਡੀਕਲ ਕਾਲਜ ਜ਼ਰੂਰ ਬਣਾਉਂਗਾ ਮੈਸੂਮਦਾ ਕਿਉਂ ਮੇਰੇ ਲਈ ਬਹੁਤ ਵੱਡੀ ਮਾਨ ਬੜੀ ਕਰਿਆ। ਔਰ ਜਦੋਂ ਸਭ ਤੋਂ ਜ਼ਿਆਦਾ ਜੋ ਮੈਨੂੰ ਇੰਪ੍ਰੈਸ ਕੀਤਾ ਇੱਕਦਮ ਮੈ ਵਿਦਾਨ ਸਭਾ ਦੇ ਵਿੱਚ ਇੱਕ ਨਰਸੀ ਦਾ ਬੇਦੱਸਿਆ ਸੀ ਕਿ ਉਹ ਬੜੀ ਕਰਪਟ ਕਿਸਮ ਦਾ ਆਦਮੀ ਆ ਬੜੀ ਕਰਾਪਸ਼ਨ ਕਰਦਾ। ਪਰ ਬਾਈ ਚਾਂਸ ਸੀਐਮ ਸਾਹਿਬ ਉੱਥੇ ਬੈਠੇ ਸੀ ਨਾ ਨੇ ਮੈਨੂੰ ਉੱਥੋਂ ਬੁਲਾ ਲਿਆ। ਅਸੀਂ ਕ੍ਰੋਸ ਤਾਂ ਨਹੀਂ ਕਰ ਸਕਦੇ। ਪਰ ਮੈਂ ਜੇ ਉੱਪਰੋਂ ਘੁੰਮ ਕੇ ਆਇਆ ਕਦੀ ਮੈਨੂੰ ਲੱਗਦਾ ਨਹੀਂ ਕਿ ਆਪੋਜੀਸ਼ਨ ਦਾ ਐਮ.ਐਲ.ਏ. ਸੀ.ਐਮ ਸਰ ਨੂੰ ਵਿਧਾਨ ਸਭਾ ਦੇ ਅੰਦਰ ਜਾ ਕੇ ਵਿੱਚ ਨਾਲ ਬੈਠਿਆ ਹੋਵੇ। ਪਰ ਇਹਨਾਂ ਨੇ ਮੈਨੂੰ ਕਿਹਾ ਕਿ ਇਸ਼ਾਰਾ ਕਰਕੇ ਬੁਲਾਇਆ ਸੀ। ਤਾਂ ਮੈਂ ਇਹਨਾਂ ਨੂੰ ਕਿਹਾ ਕਿ ਉਹ ਬੜਾ ਕਰਗਨ ਦੱਸ ਕਰਨਾ ਕੀ ਆ। ਮੈਂ ਕਿਹਾ ਜੀ ਤੁਸੀਂ ਤੁਸੀਂ ਜੋ ਤੁਸੀਂ ਸੀ.ਐਮ ਨੂੰ ਮੈਂ ਤੁਹਾਨੂੰ ਆਪਣੀ ਪ੍ਰੋਬਲਮ ਦੱਸ ਸੀ ਕਿ ਉਹ ਬੌਕਰਾ ਦਾ ਕੰਮ ਢੋਗਾ। ਇਹਨਾਂ ਨੇ ਉਸ ਤੋਂ ਪਹਿਲੇ ਆਰਡਰ ਕੀਤਾ ਕਿ ਇਹਨੂੰ ਸਸਪੈਂਡ ਕਰੋ। ਇਹ ਉੱਥੇ ਬੰਗਿਆ ਚ ਰਹਿਣਾ ਨਹੀਂ ਚਾਹੀਦਾ। ਪਰ ਜਦੋਂ ਮੈਂ ਸ਼ਾਮ ਤੱਕ ਪਹੁੰਚਿਆ ਤੇ ਉਹ ਬੰਦਾ ਉੱਥੇ ਨਹੀਂ ਸੀ। ਨਾ ਸਮਝਦਾ ਕਿ ਇਸ ਤਰ੍ਹਾਂ ਦੇ ਸੀਐਮ ਨਾਲ ਇਸ ਤਰ੍ਹਾਂ ਦੇ ਪਾਰਟੀ ਨਾਲ ਕੰਮ ਕੀਤਾ ਜਾ ਸਕਦਾ। ਇਸ ਲਈ ਮੈਂ ਅੱਜ ਇਹਨਾਂ ਨੂੰ ਜੁਆਇਨ ਕਰ ਰਿਹਾ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਨਾਂ ਦੇ ਨਾਲ ਵਫਾਦਾਰੀ ਨਾਲ ਕੰਮ ਕਰੂੰਗਾ। ਔਰ ਇਹੀ وجہ ਕਿ ਮੈਂ ਅੱਜ ਆਮ ਆਦਮੀ ਪਾਰਟੀ ਤੈਕ ਕੀਤੀ। ਜੀ ਕੋਈ ਸਵਾਲ ਹੈ ਤਾਂ ਡਾਕਟਰ ਸੁਖੀ ਜੀ ਡਾਕਟਰ ਜਾਇਨ ਕਰੋਗੇ ਐਮਐਲਏ ਜਾਂ ਐਮਐਲਏ ਕੰਟੀਨਿਊ ਕਰੋਗੇ ਉਹ ਦੇਖੋ ਤੇ ਮੈਂ ਕਾਨੂੰਨਨ ਜਿਹੜੀ ਪੱਖ ਹੈ ਦਾ ਦੇਖ ਕੇ ਦੇਖੀ ਲਏ ਦੂਜੀ ਜੋ ਕੱਲਿ ਤੋਂ ਕੰਸੀ ਦੇਖੋ ਮੇਰੇ ਲੋਕਾਂ ਲੱਲ ਨੇ ਬੜਾ ਮਾਨ ਸਮਾਨ ਦਿੱਤਾ ਮੈਂ ਦੋ ਵਾਰੀ ਐਮਐਲਏ ਕੱਲਿ ਤੋਂ ਹੀ ਬਣਿਆ ਮੇਰੀ ਅਕਾਲੀ ਦਲ ਨਾਲ ਕੋਈ ਸਦਾਸ ਵੀ ਸੀ ਬਾਲਨ ਨਾਲ ਮੇਰੀ ਕੋਈ ਕੋਈ ਪ੍ਰੋਬਲਮ ਨਹੀਂ ਪਰ 7 ਸਾਲ ਦੇ ਵਿੱਚ ਕਿਉਂਕਿ ਮੈਂ ਦੂਸਰੀ ਵਾਰੀ ਐਮਐਲਏ ਬਣਿਆ ਉਹਨਾਂ ਨੂੰ 7-8 ਸਾਲ ਹੋ ਗਏ ਕਿ ਮੈਂ ਐਮਐਲਏ ਬਣਿਆ ਨੂੰ ਪਰ ਪਿਛਲੀ ਵਾਰੀ ਕਾਂਗਰਸ ਸਰਕਾਰ ਨੇ ਵੀ ਜਿਹੜਾ ਬੰਗਾ ਹਲਕਾ ਸੀ ਬੜਾ ਇੱਕ ਰੋਡ ਸੀ ਪਰ ਇਸ ਵਾਰ ਮੈਂ ਸੋਚਦਾ ਕਿ ਜਦੋਂ ਸਰਦਾਰ ਪ੍ਰਗੋਣ ਸਿੰਘ ਮਾਨ ਸਾਹਿਬ ਨੇ ਜਿਸ ਧਰਤੀ ਤੋਂ ਸੋਚ ਚੁੱਕੇ ਆ ਉਹ ਪੰਜਾਬ ਦਾ ਇੱਕ ਨੰਬਰ ਦਾ ਹਲਕਾ ਹੋਣਾ ਚਾਹੀਦਾ ਪਰ ਮੈਨੂੰ ਮੇਰੇ ਤੋਂ ਪਹਿਲਾਂ ਇਹਨਾਂ ਨੇ ਮੇਰੇ ਮੰਗਣ ਤੋਂ ਬਿਨਾਂ ਇਹਨਾਂ ਨੇ ਗੱਲ ਰਸੇ ਜੀ ਮੈਨੂੰ ਕਹੀ ਇੱਥੇ ਵੀ ਕਹੀ ਅਸੀਂ ਉਹਨੂੰ ਡਿਵੈਲਪ ਕਰਨਾ ਚਾਹੁੰਦੇ ਆ ਪਰ ਮੈਂ ਸਮਝਦਾ ਕਿ ਕੋਈ ਇੱਕ ਵੱਡਾ ਕਾਰਨ ਹੈ ਕਿ ਮੈਂ ਬੰਗਾ ਹਲਕੇ ਦਾ ਜਿਹਨਾਂ ਨੂੰ ਮੈਂ ਜਵਾਬ ਦੇ ਆ ਉਹਨਾਂ ਦੀ ਡਿਵੈਲਪਮੈਂਟ ਦੇ ਲਈ ਉਹਨਾਂ ਦੇ ਹਰ ਪੱਖੋਂ ਉਹਨਾਂ ਨੂੰ ਖੁਸ਼ਾ ਕਰਨ ਦੇ ਲਈ ਮੈਂ ਵੀ ਸਮਝਦਾ ਕਿ ਮੈਨੂੰ ਇਹ ਪਾਰਟੀ ਜੁਆਇਨ ਕਰਨੀ ਚਾਹੀਦੀ ਸੀ ਇਸ ਕਰਕੇ ਤਾਂ ਲੱਗਦਾ ਕਿ ਕੁਝ ਤਰ੍ਹਾਂ ਦੇ ਵਿੱਚ ਸ਼ੋਮਨੀ ਆਕਾਦੀ ਦਲ ਤੋਂ ਕਾਫੀ ਜੁਆਇਨਿੰਗ ਹੋਤੀ ਹੈ ਪਾਰਟੀ ਦੇ ਵਿੱਚ ਜੁਆਇਨ ਆਪਣੇ ਪਾਰਟੀ ਦੇ ਸੀਨੀਅਰ ਲੀਡਰ ਜਿਵੇਂ ਪਰਮਨ ਕੁਮਾਰ ਜੀ ਜੇ ਤਰ੍ਹਾਂ ਦਾ ਦਸਰ ਸਿੱਖੀ ਦਾ ਤੁਹਾਨੂੰ ਕੀ ਲੱਗਦਾ ਰਜੀ ਸ਼ੋਨੇ ਕਾਰੀਰ ਦਾ ਨੋਨਰ ਕਾਫੀ ਫਾਈਨਲਟੀ ਪਾਰਟੀ ਰਹਿ ਗਈ ਹੈ ਨਹੀਂ ਅਸੀਂ ਕੋਈ ਟਾਰਗੇਟ ਕਰਕੇ ਕੋਈ ਜੁਆਇਨਿੰਗ ਨਹੀਂ ਕਰਾਉਂਦੇ ਕੇ ਇਹਦੇ ਨਾਲ ਐ ਹੋ ਜੂ ਅਸੀਂ ਚਾਹਨੀਏ ਕਿ ਹਰ ਇੱਕ ਪਾਰਟੀ ਚੰਗੇ ਬੰਦੇ ਵੀ ਹੈਗੇ ਸਾਰੀ ਸੁਮੀਰ ਵਾਲ ਥੋੜੀ ਹੁੰਦੇ ਚੰਗੇ ਵੀ ਹੈਗੇ ਕਈ ਤਾਂ ਫਿਰ ਜਿਹੜੇ ਚੰਗੇ ਬੰਦੇ ਨੇ ਉਪਰ ਜਾਣਗੇ ਫਿਰ ਜੇ ਪਾਰਟੀ ਇੱਕ ਮਿੰਟ ਜੇ ਪਾਰਟੀ ਹੋਈ ਉਹਨਾਂ ਦੀ ਇੱਕ ਐਸੇ ਧੜੇ ਬੰਦੀ ਦਾ ਸ਼ਿਕਾਰ ਹੋਗੀ ਪਰਿਵਾਰ ਬਦਸ਼ਕਾਰ ਹੋਗੀ ਤਾਂ ਜਿਹੜੇ ਚੰਗੇ ਬੰਦੇ ਨੇ ਪੋਲਿਟਿਕਸ ਫਿਰ ਉਹ ਉਹ ਧੂੜੀ ਨਾਲ ਜਿਹੜੇ ਨੇ ਉਹ ਆਪਣੀ ਬਲੀ ਦੇਣਗੇ ਉਹ ਲੜੀ ਜਾਣ ਆਪਣਾ ਜਿੱਥੇ ਲੜਨਾ ਉਹ ਉਹ ਉਹਨਾਂ ਦੀ ਲੜਾਈ ਆਪਣੀ ਪਰਿਵਾਰ ਦੀ ਜਾਂ ਆਪਣੀ ਕੁਰਸੀ ਦੀ ਹੈ ਸਾਡੀ ਲੜਾਈ ਪੰਜਾਬ ਦੀ ਆਮ ਲੋਕਾਂ ਦੀ ਦਵੇ ਕੁਚਲੇ ਗਰੀਬਾਂ ਗੁਰਬਿਆਂ ਦੀ ਲੜਾਈ ਹੈ ਸਾਡੀ ਆਪ ਉਹ ਪੁਰਾਣੀ ਆਈਡੀ ਵਾਲੀ ਜੋ ਪਾਰਟੀ ਸੀ ਜੀ ਉਹ ਹੁਣ ਬਤੀ ਅੱਜ ਚੋਕੀ ਕਾਫੀ ਹੁਣ ਜੁਆਇਨਿੰਗ ਹੋ ਰਹੀ ਹੈ ਨਹੀਂ ਨਹੀਂ ਸਾਡੀ ਪਾਰਟੀ ਦੀ ਟਾਇਲਰ ਜਿੱਦਾਂ ਜਿਸ ਦਿਨ ਅਰਵਿੰਦ ਜੀ ਨੇ ਪਾਰਟੀ ਬਣਾਈ ਸੀ ਉਸ ਦਿਨ ਕਿਹਾ ਸੀ ਕਿ ਦੂਜੀਆਂ ਪਾਰਟੀਆਂ ਚ ਵੀ ਚੰਗੇ ਲੋਕ ਨੇ ਆਓ ਸਾਡੇ ਕੋਲ ਇਹ ਅਕਾਲੀ ਦਲ ਦੀ ਹੁਣ ਕਾਦੀ ਆਡਜੋਲਜੀ ਬਚੀ ਹੈ ਜੀ ਅੱਜ ਵੀ ਇਹ ਆਡਜੋਲਜੀ ਦੀ ਗੱਲ ਕਰੀ ਜਾਂਦਾ ਹਮਨ ਕਾ ਟੈਨਸ਼ਨ ਲਿਖੀ ਹੋਰ ਉਹਨਾਂ ਦੀ ਟੈਨਸ਼ਨ ਤੋਂ ਤੋ ਤੱਕ ਉਹਨਾਂ ਦੀ ਡੈਵਲੋਜੀ ਬਚੀ ਹੈ ਕੋਈ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਦੂਜੀ ਪਾਰਟੀ ਦੇ ਚੰਗੇ ਬੰਦੇ ਨੇ ਮੈਂ ਸਾਡਾ ਹੋਰ ਕਿਸੇ ਨਾਲ ਕੋਈ ਜਿੱਦ ਦੇ ਰਾਤ ਤੱਕ ਕਾਇਮ ਹੋਇਆ ਇੱਥੇ ਲੈ ਆਵਾਂਗਾ ਤੁਹਾਨੂੰ ਉਹ ਇਦਾਂ ਦਾ ਹੁਣ ਲਾਇਆ ਕਰੋ ਕਿ ਆਹ ਹੋ ਸਕਦਾ ਸੂਤਰ ਇੱਕ ਤਾਂ ਮੈਨੂੰ ਸੂਤਰ ਮਲਾ ਦਿਓ ਯਾਰ ਇੱਕ ਤਾਂ ਮਲਾ ਦਿਓ ਚਲੋ ਤੇ ਸੂਤਰ ਬਹੁਤ ਨੇ ਤੁਹਾਡੇ ਯਾਰ ਕਦੇ ਉਹ ਕੈਬਿਨੇਟ ਬਣਾ ਦਿੰਦੇ ਨੇ ਕਦੇ ਉਹ ਪੋਰਟਫੋਲੀਓ ਬਣ ਦਿੰਦੇ ਨੇ ਠੀਕ ਹੈ ਤੋ ਕਿਰਪਾ ਕਰਕੇ ਸੂਤਰਾਂ ਤੇ ਕੰਟਰੋਲ ਰੱਖੋ ਬਸ ਹਾਂ ਜੀ ਤੁਸੀਂ ਕਿਹਾ ਵੀ ਬਾਤੀ ਬਾਤੀ ਜੀ ਕੁਝ ਬਤੇ ਚੰਗੇ ਹੈਗੇ ਮਨਪ੍ਰੀਤ ਸਿੰਘਿਆਲੀ ਤੋਂ ਚੰਗੇ ਲੱਗਦੇ ਉਹ ਹੀ ਤਾਂ ਮੈਂ ਜਵਾਬ ਦਤਾ ਹੈ ਕਿ ਐਸੀ ਜਿੱਦੇ ਜਿੱਦੇ ਸਾਡੇ ਨਾਲ ਕੋਈ ਜੇ ਉਹਦਾ ਮਨ ਮਿਲੂਗਾ ਸਾਨੂੰ ਤਾਂ ਬਹੁਤ ਚੰਗੇ ਲੱਗਦੇ ਨੇ ਜੇ ਗਾਹ ਮੂਰੂ ਵੀ ਮਨ ਮਿਲਣਾ ਚਾਹੀਦਾ ਨਾ ਬਨਵੇ ਨਹੀਂ ਹੋਣਾ ਚਾਹੀਦਾ ਨਾ ਜਿੱਦੇ ਕੋਈ ਹੋਰ ਬੰਦੇ ਵੀ ਨਾਟ ਓਨਲੀ ਮਨਪ੍ਰੀਤ ਆਯਾਲੀ ਜਿੱਦੇ ਕੋਈ ਕਿਸੇ ਹੋਰ ਚੰਗੇ ਬੰਦੇ ਜਾਂ ਕੋਈ ਕਿਸੇ ਅਹੁਦੇ ਤੇ ਵੀ ਨਹੀਂ ਹੈਗੇ ਜਦੋਂ ਸਾਡੇ ਨਾਲ ਸੰਪਰਕ ਕਰਨਗੇ ਅਸੀਂ ਉਹਨਾਂ ਦਾ ਪੋਰਟਫੋਲੀਓ ਚੈੱਕ ਕਰਦੇ ਆਂ ਡਾਕਟਰ ਸਾਹਿਬ ਦਾ ਜਾ ਕੇ ਪੁੱਛ ਲਓ ਨਾ ਸ਼ਹਿਰ ਚ ਇੱਕ ਇੱਕ ਦਾਗ ਨਹੀਂ ਹੈਗਾ ਇਹੋ ਜਿਹੇ ਇਹੋ ਜਿਹੇ ਚਿੱਕੜ ਵਾਲੇ ਮਾਹੌਲ ਤੇ ਦामਨ ਸਾਫ਼ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ ਸੋ ਤਾਂ ਹੀ ਡਾਕਟਰ ਸਾਹਿਬ ਸਾਡੇ ਕੋਲ ਅੱਜ ਹਿੱਸਾ ਨੇ ਪਾਟ ਡਾਕਟਰ ਸਾਹਿਬ ਨੇ ਆਪੇ ਸਾਰੇ ਐਡਮਿਨਿਸਟ੍ਰੇਟਿਵ ਸੈਕਟਰੀ ਨੂੰ ਬੁਲਾ ਕੇ ਕੋਈ ਗੱਲ ਨਹੀਂ ਇੰਟਰੋਡਕਸ਼ਨ ਹੈ ਸਾਰਿਆਂ ਨੂੰ ਮਿਲ ਲੈਣਗੇ ਉਹ ਕੌਣ ਕੀ ਕੰਮ ਕਰਦਾ ਕੌਣ ਕੌਣ ਮਿਲ ਲੈਣ ਦੋ ਇਹ ਤਾਂ ਨਹੀਂ ਕਿ ਪੰਜਾਬੀ ਗਵਰਨਮੈਂਟ ਚਲਾਉਂਦੀ ਨਹੀਂ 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 ਤੇ ਤਾਂ ਅਜੇ ਨਵੇਂ ਆਏ ਨੇ ਅਜੇ ਤਾਂ ਗੁਹਾਟੀ ਤੋਂ ਸਾਰਾ ਸਮਾਨ ਵੀ ਨਹੀਂ ਆਇਆ ਹੁੰਦਾ ਠੀਕ ਹੈ ਨਾ ਤਾਂ ਆ ਕੇ ਮਿਲ ਲੈਣ ਦੋ ਕੌਣ ਕੌਣ ਸੈਕਟਰੀ ਨੇ ਕੌਣ ਕੱਲ ਨੂੰ ਚਿੱਠੀ ਲਿਖਣੀ ਹੈ ਕੋਈ ਕੱਲ ਨੂੰ ਕੋਈ ਕੋਈ ਆਰਡਰ ਦੇਣਾ ਹੈ ਉਹਦੇ ਬਾਅਦ ਦੇਖਾਂਗੇ ਫਿਰ ਤਾਂ ਠੀਕ ਹੈ ਨਾ ਦੇਖੋ ਇਹਨੇ ਦੇਖੋ ਨੈਸ਼ਨਲ ਹਾਈਵੇ ਅਥਾਰਟੀ ਕਹਿੰਦੀ ਹੈ ਸਾਡਾ ਜ਼ਮੀਂਦਾਰ ਔਲਾ ਜੀ ਦੋ ਤਿੰਨ ਜਗ੍ਹਾ ਤੇ ਬੀ ਮਤਲਬ ਸਾਡਾ ਰੇਟ ਨਹੀਂ ਬਣ ਰਿਹਾ ਸੈਂਟਰ ਨਾਲ ਕਿਸਾਨਾਂ ਦਾ ਭਾਅ ਨਹੀਂ ਬਣ ਰਿਹਾ ਇਹ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਜੀ ਹਰ ਗੱਲ ਤੇ ਕਰੰਦਨ ਲਾਅ ਐਂਡ ਆਰਡਰ ਜ਼ਮੀਨ ਅਸੀਂ ਦੇਣੀ ਹੈ ਅਸੀਂ 55 ਮੰਗਦੇ ਆ ਉਹ 50 ਦਿੰਦੇ ਨੇ ਤੇ 50 ਤੇ 55 ਚ ਸੌਦਾ ਖੜਾ ਤੇ ਇਹਦੇ ਚ ਲਾਅ ਐਂਡ ਆਰਡਰ ਕਿੱਥੋਂ ਆ ਗਿਆ ਪੰਜਾਬ ਨੂੰ ਹਰ ਵਕਤ ਤੂੰ ਲਾਅ ਐਂਡ ਆਰਡਰ ਦੀ ਗੱਲ ਕਿਉਂ ਲਿਖ ਦਿੰਦੇ ਨੇ 2.5 ਸਾਲ ਹੋ ਗਏ 16 ਮਾਰਚ ਤੋਂ ਬਾਅਦ ਪੌਣੇ 3 ਸਾਲ ਹੀ ਹੋ ਗਏ ਪੰਜਾਬ ਦੇ ਵਿੱਚ 1 ਮਿੰਟ ਵੀ ਕਿਸੇ ਸ਼ਹਿਰ ਜਾਂ ਕਸਬੇ ਵਿੱਚ ਕਰਫਿਊ ਨਹੀਂ ਲੱਗਿਆ ਤੇ ਹਰਿਆਣਾ ਦੇ ਵਿੱਚ ਨੂਹ ਦੇ ਵਿੱਚ 4 ਮਹੀਨੇ ਕਰਫਿਊ ਲੱਗਿਆ ਰਿਹਾ ਤੁਸੀਂ ਸਾਨੂੰ ਲਾਅ ਐਂਡ ਆਰਡਰ ਦੱਸ ਦਿਓ ਕਿ ਕੀ ਹੁੰਦਾ ਯੂਪੀ ਚ ਆਪਣਾ ਲਾਅ ਐਂਡ ਆਰਡਰ ਸੰਭਾਲ ਲਓ ਨੰਬਰ ਦੋ ਪੰਜਾਬ ਦੀਆਂ ਜ਼ਮੀਨਾਂ ਨੂੰ ਤੁਸੀਂ ਉੜੀਸਾ ਜਾਂ ਕਿਸੇ ਹੋਰ ਨਾਲ ਗੰਮੇ ਕਪੇਅਰ ਕਰ ਦੋਗੇ ਸਾਡੀ ਪਜਾਊ ਜ਼ਮੀਨ ਹੈ ਸਾਡੀ ਸਾਡੀ ਐਕੁਇਜਿਸ਼ਨ ਦਾ ਰੇਟ ਹੋਰ ਹੈ ਉੜੀਸਾ ਦਾ ਹੋਰ ਹੈ ਛਤੀਸਗੜ੍ਹ ਦਾ ਤੁਸੀਂ ਕਹਿੰਦੇ ਜੀ ਹਮੇ ਬਿਹਾਰ ਮੇ ਹਮੇ 5 ਲੱਖ ਮੇ ਏਕੜ ਮਿਲ ਰਹਾ ਹੈ ਆਪ 50 ਮੰਗ ਰਹੇ ਹੋ ਭਾਈ ਸਾਡੀ ਜ਼ਮੀਨ ਦਾ ਫਰਕ ਹੈ ਯਾਰ ਇਹ ਤਾਂ ਤੁਹਾਨੂੰ ਦੇਖਣਾ ਪਊਗਾ ਹਾਂ ਤੁਸੀਂ ਜੰਮੂ ਕਸ਼ਮੀਰ ਜਾਓਗੇ ਅੱਗੇ ਕਠੂਏ ਤੋਂ ਅੱਗੇ ਫਿਰ ਸਸਤੀਆਂ ਮਿਲਣਗੇ ਤੁਹਾਨੂੰ ਪਹਾੜ ਹੈ ਉੱਥੇ ਬੰਜਰ ਜ਼ਮੀਨਾਂ ਨੇ ਹੈ ਨਹੀਂ ਕੁਝ ਸੋ ਸਾਸੀ ਆਪਣੀ ਜ਼ਮੀਨ ਦਾ ਤਾਂ ਮੁੱਲ ਲਵਾਂਗੇ ਨਾ ਪ੍ਰੋਪਰ ਸੋ ਇਹ ਕੋਈ ਲਾਅ ਐਂਡ ਆਰਡਰ ਦਾ ਨਹੀਂ ਮੈਂ ਕੱਲ ਇਹੀ ਲਿਖਿਆ ਜੇ ਲਾਅ ਐਂਡ ਆਰਡਰ ਹੁੰਦੀ ਤਾਂ ਕੋਈ ਪੁਰਸ ਨਾ ਜਾਂਦੀ ਉੱਥੇ ਰੌਣਾ ਤਾਂ ਠੇਕੇਦਾਰਾਂ ਦਾ ਪੈਸੇ ਦੇਣ ਤੇ ਹੈ ਸੋ ਅਸੀਂ 2-4 ਦਿਨਾਂ ਚ ਹੱਲ ਕਰ ਦਾਂਗੇ ਕੋਈ ਇਸ ਤਰ੍ਹਾਂ ਆਪ ਕੋ ਬਖਸ਼ ਕਰਦਾ ਜਿਹੜੇ ਕਰਕੇ ਇਹ ਮਾਮਲਾ ਜਿਹੜਾ ਫਸਿਆ ਹੋਇਆ ਹੈ ਕਲੈਕਟਰ ਰੇਟ ਬਦਲਣਾ ਚਾਹੀਦਾ ਨਹੀਂ ਨਹੀਂ ਕਲੈਕਟਰ ਰੇਟ ਦਾ ਤਾਂ ਕੋਈ ਫਰਕ ਨਹੀਂ ਪੈਂਦਾ ਜੀ ਐਨ ਐਚ ਆਈ ਦੇ ਜਿਹੜੇ ਰੇਟ ਨੇ ਨਾ ਉਹ ਅਲੱਗ-ਅਲੱਗ ਹੁੰਦੇ ਨੇ ਉਹ ਕਿਤੇ ਉੱਚਾ ਹੁੰਦਾ ਕਿਤੇ ਘੱਟ ਹੁੰਦਾ ਬਾਅਦ ਵਿੱਚ ਤੁਸੀਂ ਕਮਿਸ਼ਨਰ ਕੋਲੇ ਵੀ ਜਾ ਸਕਦੇ ਹੋ ਅਪੀਲ ਪਾ ਸਕਦੇ ਹੋ ਕਿ ਸਾਨੂੰ ਘੱਟ ਮਿਲਿਆ ਬਹੁਤ ਵਾਰੀ ਬਾਅਦ ਵਿੱਚ ਵੀ ਮਿਲੇ ਨੇ ਰੇਟ ਪਰ ਇਹ ਕੋਈ ਨਹੀਂ ਜਲਦੀ ਮਸਲਾ ਹੱਲ ਹੋ ਜਾਊਗਾ ਅੱਜ ਅੱਜ ਸਿਰਫ ਅੱਜ ਸਿਰਫ